ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਗਾਜਰ ਦੇ ਹਲਵੇ ਦੀ ਰੈਸਿਪੀ, ਜੋ ਕਿ ਆਪਾਂ ਸਾਬਤ ਗਾਜਰਾਂ ਦਾ ਹੀ ਹਲਵਾ ਬਣਾ ਕੇ ਦੱਸਾਂਗੇ ਤੁਹਾਨੂੰ ਬਿਨਾਂ ਕ੍ਰਸ਼ ਕੀਤੇ। ਇੱਧਰ ਮੈਂ ਪੰਜ ਕਿਲੋ ਗਾਜਰਾਂ ਲੈ ਲਈਆਂ ਸੀ, ਛਿੱਲ ਲਈਆਂ ਸੀ ਤੇ ਧੋ ਕੇ ਰੱਖ ਦਿੱਤੀਆਂ ਸੀਗੀਆਂ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਕੀ ਚੁੱਲ੍ਹੇ 'ਚ ਆਪਾਂ ਬਾਲ ਦਿੱਤੀ ਸੀ ਅੱਗ ਜੀ, ਤੇ ਕੜਾਹੀ ਨੂੰ ਆਪਾਂ ਲਾ ਕੇ ਮਿੱਟੀ ਥੱਲੇ ਤੇ ਰੱਖ ਦਿੱਤੀ ਸੀਗੀ ਚੁੱਲ੍ਹੇ ਦੇ ਉੱਤੇ। ਕੜਾਹੀ ਨੂੰ ਮਿੱਟੀ ਜਾਂ ਫਿਰ ਸਰ੍ਹੋਂ ਦਾ ਤੇਲ ਜ਼ਰੂਰ ਲਾ ਲਿਓ ਤਾਂ ਕਿ ਸਾਫ਼ ਕਰਨ ਦੇ ਵਿੱਚ ਆਸਾਨੀ ਹੋਵੇ। ਤੇ ਇੱਧਰ ਆਪਾਂ ਵਿੱਚ ਪਾ ਦਾਂਗੇ ਜੀ ਹੁਣ ਗਾਜਰਾਂ। ਗਰਮ ਕੜਾਹੀ ਦੇ ਵਿੱਚ ਗਾਜਰਾਂ ਪਾ ਦਾਂਗੇ ਤੇ ਮੈਂ ਕੀਤੇ ਜੀ ਦੋ ਦੋ ਪੀਸ ਤਾਂ ਕਿ ਜਲਦੀ ਹੀ ਇਹ ਨਰਮ ਹੋ ਜਾਣ। ਜਿਹੜੀਆਂ ਪਤਲੀਆਂ ਗਾਜਰਾਂ ਸੀਗੀਆਂ ਉਹਨਾਂ ਦੇ ਨਹੀਂ ਕੀਤੇ ਹੈਗੇ। ਤੇ ਅੱਗ ਵਧੀਆ ਰੱਖਣੀ ਹੈ ਤੇ ਆਪਾਂ ਕੜਾਹੀ ਉੱਤੇ ਰੱਖ ਦਿੱਤੀ ਤੇ ਹੁਣ ਪਾਵਾਂਗੇ ਜੀ ਆਪਾਂ ਇੱਕ ਕਿਲੋ ਦੁੱਧ ਇਹਦੇ ਵਿੱਚ। ਦੁੱਧ ਨੂੰ ਕਰ ਲੈਣਾ ਜੀ ਗਰਮ, ਗਰਮ ਕਰਕੇ ਤੇ ਫਿਰ ਆਪਾਂ ਵਿੱਚ ਪਾ ਦਾਂਗੇ ਤਾਂ ਕਿ ਗਾਜਰਾਂ ਆਪਣੀਆਂ ਜਲਦੀ ਨਰਮ ਹੋ ਜਾਣ। ਤੇ ਇੱਧਰ ਮੈਂ ਪਾ ਦਿੱਤਾ ਜੀ ਕਿਲੋ ਦੁੱਧ ਗਰਮ ਕਰਕੇ ਤਾਂ ਕਿ ਗਾਜਰਾਂ ਨਰਮ ਹੋ ਜਾਣਗੀਆਂ, ਤੇ ਇਸ ਕਰਕੇ ਹੁਣ ਇੱਧਰ ਦੁੱਧ ਪਾ ਦਿੱਤਾ ਏ। ਤੇ ਅੱਗੇ ਹੁਣ ਆਪਾਂ ਦਿਖਾਵਾਂਗੇ ਤੁਹਾਨੂੰ ਕਿ ਇਹਨੂੰ ਆਪਾਂ ਕਵਰ ਕਰਕੇ ਰੱਖ ਦਾਂਗੇ।
ਹਾਂਜੀ, ਇੱਧਰ
ਆਪਾਂ ਲੈ ਲਈਆਂ ਸੀ ਜੀ ਗਾਜਰਾਂ ਕੜਾਹੀ ਦੇ ਵਿੱਚ ਤੇ ਪਾ ਦਿੱਤੀਆਂ ਸੀਗੀਆਂ। ਹੁਣ ਇਹਨੂੰ ਕਵਰ ਕਰਕੇ ਤੁਹਾਨੂੰ ਦੱਸਾਂਗੇ ਕਿ ਕਵਰ ਕਰਕੇ ਇਹਦਾ ਉੱਪਰ ਢੱਕਣ ਦੇ ਕੇ ਫਿਰ ਇਹ ਨਰਮ ਜਲਦੀ ਹੋ ਜਾਂਦੀਆਂ ਨੇ। ਢੱਕਣ ਦੇ ਨਾਲ ਕਵਰ ਕਰਾਂਗੇ ਤੇ ਅੱਗੋਂ ਫਿਰ ਇਹ ਨਰਮ ਹੁੰਦੀਆਂ ਜਾਣਗੀਆਂ ਭਾਫ ਦੇ ਨਾਲ, ਤੇ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਦੇਣਾ, ਗਿੱਲੀਆਂ ਕਰ ਦੇਣੀਆਂ, ਬਿਲਕੁਲ ਹੀ ਭੇਂ ਦੇਣੀਆਂ ਨੇ ਦੁੱਧ ਦੇ ਵਿੱਚ ਤਾਂ ਕਿ ਜਲਦੀ ਨਰਮ ਹੋ ਜਾਣ। ਦੁੱਧ ਗਰਮ ਸੀਗਾ, ਕੜਾਹੀ ਵੀ ਗਰਮ ਸੀ ਤੇ ਆਪਣਾ ਜਲਦੀ ਹੀ ਮਤਲਬ ਬਣ ਕੇ ਤਿਆਰ ਹੋ ਜਾਊਗਾ। ਇੱਕ ਘੰਟੇ ਦੇ ਵਿੱਚ ਵਿੱਚ ਆਪਣਾ ਹਲਵਾ ਤਿਆਰ ਬਣ ਜਾਏਗਾ ਜੀ। ਤੇ ਬੱਚੇ ਕਾਫੀ ਦਿਨਾਂ ਦੇ ਮੰਗ ਰਹੇ ਸੀ ਤੇ ਮੈਂ ਕਿਹਾ ਚਲੋ ਬਣਾ ਕੇ ਦਿੰਦੀ ਹਾਂ, ਤੇ ਇਹਨਾਂ ਦੀ ਖੇਚਲ ਨਹੀਂ ਕਰਨੀ ਪਈ ਰਗੜਨ ਦੀ। ਇੱਧਰ ਭਾਫ ਆ ਚੁੱਕੀ ਹੈ ਜੀ, ਦੁੱਧ ਨਿਕਲ ਗਿਆ ਥੋੜ੍ਹਾ ਜਿਹਾ, ਚਲੋ ਕੋਈ ਗੱਲ ਨਹੀਂ। ਤੇ ਇੱਧਰ ਭਾਫ ਆ ਗਈ ਸੀ, ਨਰਮ ਹੋਣ ਲੱਗ ਗਈਆਂ ਨੇ ਗਾਜਰਾਂ, ਦੁੱਧ ਉੱਪਰ ਆ ਗਿਆ, ਗਾਜਰਾਂ ਬੈਠ ਗਈਆਂ ਨੇ ਨੀਚੇ। ਤੇ ਤੁਹਾਨੂੰ ਦੱਸਾਂਗੇ ਅੱਗੇ ਅੱਗੇ ਕਿਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਿਰ ਕ੍ਰਸ਼ ਕੀਤਾ ਸੀਗਾ, ਬਿਲਕੁਲ ਫੇਹ ਕੇ ਇਹਨਾਂ ਨੂੰ ਬਿਲਕੁਲ ਹੀ ਹਲਵਾ ਹਲਵੇ ਦੇ ਮੁਤਾਬਿਕ ਜਿੱਦਾਂ ਬਣਦਾ ਉੱਦਾਂ ਬਣਾ ਦਿੱਤਾ ਸੀਗਾ ਹੈ ਨਾ। ਥੋੜ੍ਹਾ ਥੋੜ੍ਹਾ ਹਿਲਾਉਂਦੇ ਰਵਾਂਗੇ ਤਾਂ ਕਿ ਦੁੱਧ ਥੱਲੇ ਨਾ ਲੱਗੇ ਤੇ ਗਾਜਰਾਂ ਦਾ ਤੇ ਕੋਈ ਡਰ ਨਹੀਂ ਹੈਗਾ ਤੇ ਦੁੱਧ ਦਾ ਹੀ ਹੈ ਕਿ ਥੱਲੇ ਨਾ ਲੱਗੇ। ਕੜਾਹੀ ਸਾਡੀ ਭਾਰੀ ਸੀਗੀ ਤੇ ਬਹੁਤ ਹੀ ਵਧੀਆ ਬਣਿਆ ਇਹਦੇ ਵਿੱਚ, ਖੁੱਲ੍ਹੀ ਡੁੱਲੀ ਸੀਗੀ। ਅਸੀਂ ਪਿੰਨੀਆਂ ਵਗੈਰਾ ਵੀ ਇਹਦੇ ਵਿੱਚ ਹੀ ਬਣਾਉਂਦੇ ਹਾਂ। ਤੇ ਤੁਸੀਂ ਸਾਰੇ ਭੈਣ ਭਰਾ ਆਪਣਾ ਤਰੀਕਾ ਜ਼ਰੂਰ ਦੱਸਿਓ, ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ, ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ, ਤੇ ਆਪਣਾ ਤਰੀਕਾ ਵੀ ਦੱਸਿਓ, ਮੈਂ ਵੀ ਤੁਹਾਡਾ ਤਰੀਕਾ ਯੂਜ਼ ਕਰਕੇ ਦੇਖਾਂਗੀ। ਤੇ ਆਪਾਂ ਦੁਬਾਰਾ ਇਹਨੂੰ ਢੱਕ ਦਾਂਗੇ ਉੱਤੋਂ ਭਾਫ ਦੇ ਲਈ। ਤੇ ਆਪਣੀ ਅੱਗ ਬਹੁਤ ਹੀ ਵਧੀਆ ਬਲਦੀ ਪਈ ਹੈ ਜੀ। ਆਪਣੇ ਕੋਲ ਬਾਲਣ ਰੱਖਿਆ ਹੋਇਆ ਸੀਗਾ, ਜਿਹੜੇ ਆਪਣੇ ਪੁਰਾਣੇ ਮਕਾਨ ਢਾਏ ਸੀਗੇ ਉਹਨਾਂ ਦੇ ਬਾਲੇ ਫੱਟੀਆਂ ਪਈਆਂ ਸੀਗੀਆਂ। ਇੱਕ ਅਸੀਂ ਧਰੇਕ ਵੱਢੀ ਸੀ, ਬਾਲਣ ਤੇ ਬਹੁਤ ਹੀ ਜ਼ਿਆਦਾ ਪਿਆ ਸੀਗਾ ਆਪਣਾ। ਤੇ ਇਸ ਇਹਦੇ ਨਾਲ ਆਪਾਂ ਇਹਨਾਂ ਨੂੰ ਫੇਵਾਂਗੇ, ਗਾਜਰਾਂ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ, ਜਿੱਦਾਂ ਆਪਾਂ ਮਤਲਬ ਕਿ ਕੜਾਹ ਬਣਾਉਂਦੇ ਹਾਂ, ਉਸ ਤਰੀਕੇ ਨਾਲ ਬਿਲਕੁਲ ਹੀ ਘੁਲ ਜਾਊਗਾ। ਦੇਖਦੇ ਹਾਂ ਆਪਾਂ ਦੁਬਾਰਾ ਇਹਨਾਂ ਨੂੰ ਫੇਂਕ ਕੇ ਕਿ ਕਿੰਨਾ ਕੁ ਜ਼ਿਆਦਾ ਹੋ ਗਿਆ ਏ। ਮਤਲਬ ਕੰਮ ਆਪਣਾ ਬਣ ਚੁੱਕਿਆ। ਦੇਖੋ ਕਿੰਨਾ ਸੋਹਣਾ ਕਲਰ ਆ ਗਿਆ ਗਾਜਰਾਂ ਦਾ। ਤੇ ਹੁਣ ਇਹਨੂੰ ਫੇਂਕ ਕੇ ਦੇਖਦੇ ਹਾਂ ਆਪਾਂ। ਤੇ ਮੈਂ ਸਰਦਾਰ ਜੀ ਨੂੰ ਆਵਾਜ਼ਾਂ ਲਗਾ ਰਹੀ ਸੀ, ਆ ਜਾਓ, ਕਿਉਂਕਿ ਮੇਰਾ ਹੱਥ ਥੱਕ ਚੁੱਕਿਆ ਸੀਗਾ ਤੇ ਮੈਂ ਕਿਹਾ ਤੁਸੀਂ ਆ ਕੇ ਹੁਣ ਥੋੜ੍ਹਾ ਹਿਲਾਓ। ਉੱਪਰ ਛੱਤ ਤੇ ਮਿਸਤਰੀਆਂ ਨਾਲ ਕੰਮ ਕਰਾ ਰਹੇ ਸੀਗੇ ਤੇ ਹੁਣ ਆਉਣਗੇ, ਫਿਰ ਉਹ ਥੋੜ੍ਹਾ ਟਰਾਈ ਕਰਨਗੇ। ਤੇ ਰਲ ਮਿਲ ਕੇ ਅਸੀਂ ਬਣਾ ਲਿਆ। ਬੱਚਿਆਂ ਨੇ ਬਾਲਣ ਇਕੱਠਾ ਕੀਤਾ ਤੇ ਫਿਰ ਉਹਨਾਂ ਨੇ ਗਾਜਰਾਂ ਛਿੱਲੀਆਂ ਤੇ ਮੈਂ ਹੁਣ ਇਹਨਾਂ ਨੂੰ ਵਿੱਚ ਪਾ ਕੇ ਅੱਗ ਬਾਲ ਕੇ ਰੱਖਿਆ ਹੈ। ਤੇ ਹੁਣ ਸਰਦਾਰ ਜੀ ਦਾ ਹਿੱਸਾ ਰਹਿ ਗਿਆ, ਉਹ ਪਾਉਣਗੇ ਆ ਕੇ ਆਪਣਾ। ਤੇ ਇੱਧਰ ਹੁਣ ਦੇਖੋ ਫਿਸਣੀਆਂ ਸ਼ੁਰੂ ਹੋ ਗਈਆਂ ਨੇ ਗਾਜਰਾਂ ਨਾ, ਘੁਲਣੀਆਂ ਸ਼ੁਰੂ ਹੋ ਗਈਆਂ ਨੇ ਦੁੱਧ ਦੇ ਵਿੱਚ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਅੱਗੇ ਅੱਗੇ ਦੱਸੂੰਗੀ ਕੀ ਕੀ ਆਪਾਂ ਵਿੱਚ ਪਾਇਆ ਏ। ਤੇ ਦੇਖੋ ਕਿੰਨਾ ਸੋਹਣਾ ਹੋ ਗਿਆ। ਦੇਖੋ ਇਹਦੇ ਨਾਲ ਆਪਾਂ ਫੇਵਾਂਗੇ, ਜਿਹਦੇ ਨਾਲ ਆਪਾਂ ਆਲੂ ਵਗੈਰਾ ਕ੍ਰਸ਼ ਕਰਦੇ ਹਾਂ, ਇਹਦੇ ਨਾਲ ਜਲਦੀ ਪੀਸ ਜਾਂਦੀਆਂ ਨੇ, ਨੀਚੇ ਬੈਠ ਜਾਂਦੀਆਂ ਨੇ। ਤੇ ਕਲਰ ਮੈਨੂੰ ਬੜਾ ਸੋਹਣੀ, ਸਮੈਲ ਵੀ ਬਹੁਤ ਸੋਹਣੀ ਆ ਰਹੀ ਸੀ ਇਹਦੇ ਵਿੱਚੋਂ। ਤੇ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ। ਕਾਫੀ ਦਿਨਾਂ ਦੀ ਕਰ ਰਹੀ ਸੀ ਕਿ ਮੈਂ ਵਲੋਗ ਬਣਾ ਕੇ ਪਾਵਾਂ, ਮੇਰੀਆਂ ਭੈਣਾਂ ਜੋ ਕਿ ਕਿਚਨ 'ਚ ਕੰਮ ਕਰਦੀਆਂ ਨੇ ਉਹਨਾਂ ਨੂੰ ਆਸਾਨੀ ਹੋਵੇ, ਹੈ ਨਾ। ਤੇ ਕਈ ਤੇ ਖੇਚਲ ਦਾ ਕਰਕੇ ਬਣਾਉਂਦੇ ਨਹੀਂ ਹੈਗੇ ਕਿ ਇੰਨੀ ਖੇਚਲ ਕੀ ਕਰਨੀ ਹੈ। ਤੇ ਇੱਧਰ ਸਰਦਾਰ ਜੀ ਲੱਗੇ ਹੋਏ ਸੀਗੇ, ਆ ਗਏ ਸੀਗੇ ਨੀਚੇ ਤੇ ਹੁਣ ਉਹਨਾਂ ਨੇ ਵਾਰੀ ਫੜ ਲਈ ਹੈ ਤੇ ਉਹ ਚੰਗੀ ਤਰ੍ਹਾਂ ਘੋਲਣਗੇ ਇਹਨੂੰ। ਬਿਲਕੁਲ ਹੀ ਬਣ ਚੁੱਕਿਆ।
ਤਾਂ ਇੱਧਰ ਬਣ ਕੇ ਬਿਲਕੁਲ ਤਿਆਰ ਹੋ ਗਿਆ ਜੀ। ਕਿੰਨੇ ਸੋਹਣੇ ਤਰੀਕੇ ਦੇ ਨਾਲ ਬਣਾਇਆ ਹੈ ਜੀ ਹਲਵਾ ਆਪਣਾ ਗਾਜਰ ਦਾ। ਦੇਖੋ ਬਿਲਕੁਲ ਹੀ ਘੁਲ ਚੁੱਕਿਆ ਹੈ, ਲੱਗਦਾ ਹੀ ਨਹੀਂ ਪਿਆ ਕਿ ਅਸੀਂ ਕਰਸ਼ ਨਹੀਂ ਕੀਤੀਆਂ ਗਾਜਰਾਂ ਤੇ ਬਹੁਤ ਹੀ ਵਧੀਆ ਬਣ ਗਿਆ। ਕਲਰ ਵੀ ਸੋਹਣਾ ਆ ਗਿਆ ਸੀ। ਕੋਈ ਵੀ ਇਹਦੇ ਵਿੱਚ ਕਲਰ ਵਗੈਰਾ ਯੂਜ਼ ਨਹੀਂ ਕੀਤਾ, ਜਿੱਦਾਂ ਹਲਵਾਈ ਕਲਰ ਪਾ ਕੇ ਬਣਾਉਂਦੇ ਨੇ ਨਾ, ਉਹ ਚੀਜ਼ ਨਹੀਂ ਯੂਜ਼ ਕੀਤੀ ਅਸੀਂ, ਬਿਲਕੁਲ ਹੀ ਘਰੇ ਘਰੇਲੂ ਤਰੀਕੇ ਨਾਲ ਬਣਾਇਆ ਹੈ ਜੀ। ਤੇ ਮੈਂ ਲੱਗੀ ਸੀ ਟੇਸਟ ਕਰਨ, ਸੋਰੀ ਮਿਸ ਹੋ ਗਿਆ ਇਹਦੇ 'ਚ ਜਿਹੜੀ ਬੂਰਾ ਖੰਡ ਪਾਈ ਸੀਗੀ। ਤੇ ਮੈਂ ਪਾਇਆ ਸੀਗੀਆਂ ਪੰਜ ਕਿੱਲੋ ਦੇ ਵਿੱਚ ਡੇਢ ਕਿੱਲੋ ਮਿੱਠਾ ਖੰਡ, ਕਿਉਂਕਿ ਮੈਂ ਇਹਦੇ ਵਿੱਚ ਖੋਇਆ ਵੀ ਪਾਉਣਾ, ਇਸ ਕਰਕੇ ਮੈਂ ਡੇਢ ਕਿੱਲੋ ਹੀ ਪਾਈ। ਤੇ ਡਾਇਬਟੀਜ਼ ਦੇ ਪੇਸ਼ੈਂਟ ਦੀ ਹੋਣ ਕਰਕੇ ਮੈਂ ਮਿੱਠਾ ਘੱਟ ਖਾਂਦੀ ਹਾਂ ਤੇ ਫਿਰ ਅਸੀਂ ਮਿੱਠਾ ਘੱਟ ਹੀ ਪਾਇਆ ਇਹਦੇ ਵਿੱਚ। ਤੇ ਸਰਦਾਰ ਜੀ ਮਿਕਸ ਕਰ ਰਹੇ ਸੀਗੇ। ਦੇਖੋ ਕਿੰਨਾ ਸੋਹਣਾ ਬਣ ਗਿਆ ਹੈ, ਬਿਲਕੁਲ ਹੀ ਘੁਲ ਕੇ। ਕਲਰ ਵੀ ਦੇਖੋ ਤੁਹਾਡੇ ਸਾਹਮਣੇ ਹੈ ਤੇ ਅਸੀਂ ਕੋਈ ਕਲਰ ਨਹੀਂ ਇਹਦੇ ਵਿੱਚ ਯੂਜ਼ ਕੀਤੇ ਹੈਗੇ। ਤੇ ਸਿੰਪਲ ਬਿਲਕੁਲ ਘਰੇਲੂ ਤਰੀਕੇ ਨਾਲ ਅਸੀਂ ਬਣਾਇਆ, ਜਿੱਦਾਂ ਪਿੰਡਾਂ ਦੇ ਵਿੱਚ ਭੈਣਾਂ ਬਣਾਉਂਦੀਆਂ ਨੇ, ਕੜਾਹੀ ਕਹਿੰਦੇ ਨੇ, ਜਿੱਦਾਂ ਭਾਂਡਾ ਕਹਿ ਦਿੰਦੇ ਨੇ, ਹਨਾ। ਦੇਖੋ ਕਲਰ ਕਿੰਨਾ ਸੋਹਣਾ ਹੋ ਗਿਆ ਹੈ। ਤੇ ਸਾਨੂੰ ਮਿਲਿਆ ਨਹੀਂ ਸੀਗਾ, ਖੋਇਆ ਨਹੀਂ ਸੀ ਅਸੀਂ ਪਾਇਆ, ਖੋਇਆ ਮਿਲਿਆ ਨਹੀਂ ਹੈਗਾ। ਤੇ ਫਿਰ ਸਰਦਾਰ ਜੀ ਲੈ ਕੇ ਆਏ ਸੀਗੇ ਖੋਏ ਵਾਲੀ ਬਰਫੀ, ਜੋ ਕਿ ਹਲਵਾਈ ਨੇ ਘਰੇ ਹੀ ਬਣਾਈ ਸੀਗੀ, ਬਿਲਕੁਲ ਖੋਇਆ ਹੀ ਸੀ, ਖੋਏ ਦਾ ਟੇਸਟ ਹੀ ਸੀਗਾ ਉਹ ਵੀ। ਤੇ।
ਫਿਰ ਮੈਂ ਉਹ ਗਰਮ ਦੁੱਧ, ਮੈਂ ਤੁਹਾਨੂੰ ਅੱਗੇ ਅੱਗੇ ਦਿਖਾਉਂਦੀ ਹਾਂ ਕਿ ਮੈਂ ਕਿਸ ਤਰੀਕੇ ਨਾਲ ਖੋਏ ਦੀ ਬਰਫੀ ਦੇ ਵਿੱਚ ਨੂੰ ਖੋਏ ਦੇ ਮੁਤਾਬਿਕ ਹੀ ਯੂਜ਼ ਕੀਤਾ ਏ। ਗਾਜਰ ਪਾ ਦੇ ਵਿੱਚ ਖੋਏ ਦਾ ਹੀ ਟੇਸਟ ਆਉਂਦਾ ਏ। ਅਤੇ ਦੇਖੋ ਚੰਗੀ ਤਰ੍ਹਾਂ ਬੀਟ ਹੋ ਚੁੱਕੀਆਂ ਨੇ, ਬਿਲਕੁਲ ਹੀ ਘੁਲ ਗਈਆਂ ਨੇ ਅਤੇ ਬਹੁਤ ਸੋਹਣੇ ਤਰੀਕੇ ਨਾਲ ਬਣ ਬਣ ਗਿਆ ਗਾਜਰ ਦਾ ਹਲਵਾ। ਅਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ ਅਤੇ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ। ਅਤੇ ਇੱਧਰ ਮੈਂ ਰੱਖ ਦਿੱਤਾ ਸੀਗਾ ਦੁੱਧ ਗਰਮ ਹੋਣ ਵਾਸਤੇ, ਜੋ ਕਿ ਆਪਾਂ ਬਾਅਦ ਵਿੱਚ ਪਾਉਣਾ ਹੈ। ਅਤੇ ਇਹਦੇ ਵਿੱਚ ਮੈਂ ਪਾ ਦਾਂਗੀ ਜੀ ਜੋ ਥੋੜ੍ਹੀ ਜਿਹੀ ਬੂਰਾ ਖੰਡ ਪਾਵਾਂਗੀ। ਇੱਧਰ ਆਪਾਂ ਡਰਾਈ ਫਰੂਟ ਨੂੰ ਗਰਮ ਕਰਨ ਵਾਸਤੇ ਮਤਲਬ ਥੋੜ੍ਹੇ ਜਿਹੇ ਨਾ ਉਹ ਸੀਗੇ ਸਲਾਬੇ ਜਿਹੇ ਜਿੱਦਾਂ ਦੁਕਾਨਾਂ 'ਤੇ ਹੁੰਦੇ ਨੇ, ਅਤੇ ਬਦਾਮ ਤਾਂ ਆਪਣੇ ਘਰ ਪਏ ਹੋਏ ਸੀਗੇ ਅਤੇ ਆਪਾਂ ਲਿਆਂਦੇ ਸੀਗੇ ਕਾਜੂ ਅਤੇ ਮਗਜ਼ ਅਤੇ ਮੇਵੇ ਦੇ ਤਿੰਨ ਚੀਜ਼ਾਂ ਲੈ ਕੇ ਆਏ ਸੀਗੇ। ਹੁਣ ਮੈਂ ਕਿਹਾ ਥੋੜ੍ਹੇ ਜਿਹੇ ਫਰਾਈ ਕਰ ਲੈਂਦੇ ਹਾਂ ਇਹਨਾਂ ਨੂੰ, ਅਤੇ ਫਿਰ ਦਾਦੜ ਜਿਹੇ ਕਰਕੇ ਅਤੇ ਜਿੱਦਾਂ ਸਿਆਣੇ ਬੰਦੇ ਕੋਲ ਖਾਧੇ ਨਹੀਂ ਜਾਂਦੇ ਨਾ, ਫਿਰ ਉਹ ਥੋੜ੍ਹੇ ਜਿਹੇ ਪੀਸ ਕੇ ਜੀ ਇਹਨਾਂ ਨੂੰ ਪਾ ਲਾਂਗੇ ਆਪਾਂ। ਅਤੇ ਹੁਣ ਕਾਹਲੇ ਪੈ ਗਏ ਸੀ, ਕਹਿੰਦੇ ਲਿਆਓ ਸਮਾਨ ਫਟਾਫਟ ਪਾਈਏ, ਕਿਉਂਕਿ ਉਹਨਾਂ ਵੱਲੋਂ ਤਾਂ ਕੰਮ ਪੂਰਾ ਹੋ ਚੁੱਕਿਆ ਸੀਗਾ, ਮੇਰੇ ਕੰਮ 'ਚ ਲੇਟ ਹੋ ਗਈ ਕਿਉਂਕਿ ਵਿੱਚੇ ਮਿਸਤਰੀਆਂ ਨੂੰ ਚਾਹ ਵਗੈਰਾ ਦੇਣ ਲੱਗ ਗਈ ਸੀ ਬਣਾ ਕੇ, ਬੱਚੇ ਵੀ ਘਰੇ ਸੀ, ਉਹਨਾਂ ਨੂੰ ਵੀ ਦੇਖਣਾ ਪੈਂਦਾ ਹੈ ਨਾ। ਅਤੇ ਡਰਾਈ ਫਰੂਟਸ ਆਪਾਂ ਕਰ ਰਹੇ ਸੀਗੇ ਥੋੜ੍ਹੇ ਜਿਹੇ ਫਰਾਈ। ਅਤੇ ਆਹ ਦੇਖੋ ਜੀ ਖੋਏ ਦੀ ਬਰਫੀ ਹੈ, ਬਿਲਕੁਲ ਹੀ ਟੇਸਟ ਖੋਏ ਦਾ ਏ, ਕਲਰ ਵੀ ਦੇਖੋ ਬਿਲਕੁਲ ਖੋਏ ਵਰਗਾ। ਅਤੇ ਗਰਮ ਦੁੱਧ ਦੇ ਵਿੱਚ ਇਹਨੂੰ ਆਪਾਂ ਪਾਵਾਂਗੇ ਫੇਂ ਕੇ, ਚੰਗੀ ਤਰ੍ਹਾਂ ਇਹਨੂੰ ਫੇਹ ਕੇ ਵਿੱਚ ਪਾ ਦਾਂਗੇ। ਆਹ ਦੇਖੋ ਇਸ ਤਰੀਕੇ ਨਾਲ। ਅਤੇ ਇਹਨੂੰ ਘੋਲ ਕੇ ਬਿਲਕੁਲ ਹੀ ਆਪਾਂ ਇਹਦੀ ਰਬੜੀ ਬਣਾ ਲੈਣੀ, ਜਿੱਦਾਂ ਰਬੜੀ ਨਹੀਂ ਯੂਜ਼ ਕਰਦੇ। ਅਤੇ ਜਦੋਂ ਸੰਘਣਾ ਹੋ ਜਾਏਗਾ ਬਿਲਕੁਲ, ਫਿਰ ਆਪਾਂ ਇਹ ਲਾਸਟ ਚੁਆਇਸ ਉੱਪਰ ਆਪਾਂ ਪਾਵਾਂਗੇ ਜਿਹੜੀ ਸਜਾਵਟ ਵਾਸਤੇ, ਲਾਸਟ ਮਤਲਬ ਫਾਈਨਲ ਲੁੱਕ ਵਾਸਤੇ ਜੋ ਆਪਾਂ ਤਿਆਰ ਕਰ ਰਹੇ ਹਾਂ, ਥੋੜ੍ਹੀ ਜਿਹੀ ਵਿੱਚ ਪਾ ਦਾਂਗੇ। ਅਤੇ ਮੈਂ ਫੇਂਕ ਕੇ ਵਿੱਚ ਪਾ ਦਿੱਤੀ ਸੀਗੀ ਬਰਫੀ। ਅਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਅਤੇ ਇਹਦੀ ਬਣਾ ਲੈਣੀ ਹੈ ਰਬੜੀ। ਅਤੇ ਦੇਖੋ ਆਸਾਨ ਜਿਹਾ ਤਰੀਕਾ ਇਹ ਵੀ ਹੈ ਨਾ, ਨਾ ਆਪਣੇ ਕੋਲ ਹੋਵੇ ਕੁਛ ਤੇ ਚਲੋ ਬਰਫੀ ਖੋਏ ਵਾਸਤੇ ਯੂਜ਼ ਕਰ ਲਿੱਤੀ। ਮੈਂ ਇਹਨੂੰ ਘੋਲ ਦਾਂਗੀ ਚੰਗੀ ਤਰ੍ਹਾਂ, ਘੋਲ ਘੋਲ ਕੇ ਇਹਨੂੰ ਆਪਾਂ ਬਿਲਕੁਲ ਸੰਘਣਾ ਕਰ ਦੇਣਾ ਹੈ। ਇਹਦੇ ਵਿੱਚ ਥੋੜ੍ਹੇ ਥੋੜ੍ਹੇ ਆਪਾਂ ਸਮਾਨ ਪਾ ਦਾਂਗੇ। ਆ ਜਿਹੜਾ ਕੁੱਟਿਆ ਹੈ ਨਾ ਕਾਜੂ ਬਦਾਮ ਵਗੈਰਾ ਮੈਂ ਵਿੱਚ ਪਾ ਦਿੱਤੇ ਨੇ ਪੀਸ ਕੇ, ਕੁੱਟ ਕੇ। ਅਤੇ ਹੁਣ ਇਹਦੀ ਰਬੜੀ ਬਣਾਂਗੇ। ਆ ਥੋੜ੍ਹੀ ਜਿਹੀ ਮੈਂ ਦੇ ਆਵਾਂ ਉਹਨਾਂ ਨੂੰ ਵਿੱਚ ਪਾਉਣ ਵਾਸਤੇ, ਕਹਿੰਦੇ ਸੀ ਥੋੜ੍ਹੀ ਇੱਦਾਂ ਲੈ ਆ, ਅਤੇ ਉਹ ਤੇ ਸਾਰੇ ਕਹਿੰਦੇ ਸੀ ਐਵੇਂ ਹੀ ਰਲਾ ਦਿੰਦੀ ਹਾਂ। ਮੈਂ ਕਿਹਾ ਨਹੀਂ, ਥੋੜ੍ਹੀ ਰਬੜੀ ਜਿਹੀ ਬਣਾ ਕੇ ਨਾ ਨਾਈਸ ਲੁੱਕ ਆਊਗੀ ਅਤੇ ਫਿਰ ਉੱਪਰ ਆਪਾਂ ਸਜਾਵਟ ਲਈ ਰੱਖ ਦਾਂਗੇ। ਅਤੇ ਆਹ ਥੋੜ੍ਹੀ ਜਿਹੀ ਮੈਂ ਇਹਨਾਂ ਨੂੰ ਦੇ ਦਿੱਤੀ, ਵਿੱਚ ਪਾ ਦੇਣਗੇ ਟੇਸਟ ਵਾਸਤੇ। ਅਤੇ ਮੈਨੂੰ ਕਹਿ ਰਹੇ ਸੀ ਸਾਰੀ ਲੈ ਆਉਣੀ ਸੀ। ਕਲਰ ਵੇਖੋ ਕਿੰਨਾ ਸੋਹਣਾ ਆਇਆ ਇਹ ਨਾ, ਹਲਵਾਈ ਤੇ ਕਲਰ ਪਾਉਂਦੇ ਨੇ ਵਿੱਚ ਬਣਾਉਣ ਵਾਸਤੇ ਇਹਦਾ ਕਲਰ, ਬਟ ਸਾਡੇ ਇੱਦਾਂ ਹੀ ਬਹੁਤ ਵਧੀਆ ਲਾਲਗੀ ਜਿਹੀ ਆ ਗਈ ਸੀਗੀ, ਬਹੁਤ ਹੀ ਸੋਹਣਾ ਬਣਿਆ ਸੀ। ਅਤੇ ਅੱਗ ਕਰ ਦਿੱਤੀ ਸੀ ਘੱਟ, ਕਿਉਂਕਿ ਹੁਣ ਥੱਲੇ ਲੱਗਣ ਲੱਗ ਗਿਆ ਸੀਗਾ, ਬਿਲਕੁਲ ਡਰਾਈ ਜਿਹਾ ਹੋ ਗਿਆ ਸੀ ਨਾ, ਪਾਣੀ ਵੀ ਸੁੱਕ ਗਿਆ, ਦੁੱਧ ਵੀ ਸੁੱਕ ਗਿਆ ਸੀਗਾ, ਗਾਜਰਾਂ ਦਾ ਪਾਣੀ ਜੋ ਛੱਡਿਆ ਸੀ ਉਹ ਵੀ ਸੁੱਕ ਗਿਆ ਸੀਗਾ। ਅਤੇ ਹੁਣ ਫਿਰ ਅੱਗ ਘੱਟ ਕਰ ਦਿੱਤੀ। ਕੜਾਹੀ ਦੇਖੋ ਬਿਲਕੁਲ ਵੀ ਜ਼ਿਆਦਾ ਗੰਦੀ ਨਹੀਂ ਹੋਈ ਹੈਗੀ। ਅਤੇ ਦੇਖੋ ਵਿੱਚ ਮਿਕਸ ਕਰ ਦਿੱਤਾ ਖੋਆ।
ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਚਲੋ ਆਪਾਂ ਦੇਖਦੇ ਹਾਂ ਆਪਣੀ ਰਬੜੀ ਬਣ ਕੇ ਹੋਈ ਤਿਆਰ ਕਿ ਨਹੀਂ ਹੋਈ, ਤੁਹਾਨੂੰ ਅੱਗੇ ਅੱਗੇ ਦਿਖਾਉਂਦੀ ਹਾਂ। ਤੇ ਆਹ ਡਰਾਈ ਫਰੂਟਸ ਮੈਂ ਕਰ ਲਏ ਸੀਗੇ, ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਇਹਨਾਂ ਨੂੰ ਫਰਾਈ ਕਰ ਲਿਆ ਸੀਗਾ। ਤੇ ਕੁਛ ਆਪਾਂ ਸਾਬਤ ਹੀ ਰੱਖਾਂਗੇ ਉੱਪਰ ਸਜਾਵਟ ਲਈ, ਕੁਛ ਆਪਾਂ ਵਿੱਚ ਪਾ ਦਾਂਗੇ, ਹੈ ਨਾ, ਮਿਕਸ ਕਰ ਦਾਂਗੇ। ਤੇ ਇੱਧਰ ਆਪਣੀ ਰਬੜੀ ਆ ਰਿੱਝ ਰਿੱਝ ਕੇ ਹੋ ਰਹੀ ਹੈ ਤਿਆਰ। ਤੇ ਜ਼ਿਆਦਾ ਨਹੀਂ ਮਤਲਬ ਮਿਹਨਤ ਕਰਨੀ ਪਈ, ਮਿਹਨਤ ਤਾਂ ਚਲੋ ਹਰ ਇੱਕ ਕੰਮ 'ਚ ਹੁੰਦੀ ਹੈ ਨਾ, ਪਰ ਉਹ ਚੀਜ਼ ਸੀ ਕਿ ਰਗੜਨੀਆਂ ਪੈਣੀਆਂ ਸੀ, ਕਾਫੀ ਟਾਈਮ ਰਗੜਦੇ ਰਹਿੰਦੇ, ਟਾਈਮ ਕਾਫੀ ਹੋ ਜਾਣਾ ਸੀ। ਇਸ ਕਰਕੇ ਮੈਂ ਫਟਾਫਟ ਦੇਖਿਆ ਕਿ ਚਲੋ ਆਪਾਂ ਆਹ ਵਾਲਾ ਤਰੀਕਾ ਯੂਜ਼ ਕਰਕੇ ਦੇਖਦੇ ਹਾਂ, ਸਾਬਤ ਹੀ ਪਾ ਕੇ ਦੇਖਦੇ ਹਾਂ ਕੜਾਹੀ 'ਚ। ਤੇ ਇੱਧਰ ਹੁਣ ਆਪਣਾ ਬਣ ਕੇ ਹੋ ਗਿਆ ਜੀ ਤਿਆਰ ਤੇ ਉਹਨਾਂ ਨੇ ਕੱਢ ਦਿੱਤਾ ਸੀਗਾ ਮਤਲਬ ਕਿ ਪਰਾਤ ਦੇ ਵਿੱਚ, ਤੇ ਥੋੜ੍ਹਾ ਜਿਹਾ ਘਿਓ ਪਾ ਕੇ ਦੁਬਾਰਾ ਕਹਿੰਦੇ ਭੁੰਨਦੇ ਆ ਇਹਨੂੰ, ਤੇ ਫਿਰ ਵਿੱਚ ਸਮਾਨ ਮਿਕਸ ਕਰਾਂਗੇ। ਤੇ ਫਿਰ ਕੜਾਹੀ 'ਚ ਪਾ ਦਿੱਤਾ ਸੀਗਾ ਘਿਓ ਤੇ ਉਹਦੇ ਵਿੱਚ ਪਾ ਦੇਣਾ ਹੈ ਆਪਾਂ ਗਾਜਰ ਪਾ ਉਹਨੂੰ ਦੁਬਾਰਾ ਭੁੰਨਣ ਵਾਸਤੇ। ਬਿਰਲਾ ਬਿਨਾਂ ਘਿਓ ਤੋਂ ਭੁੰਨਿਆ ਸੀ ਨਾ, ਥੋੜ੍ਹਾ ਜਿਹਾ ਘਿਓ ਨਾਲ ਨਰਮ ਹੋ ਜਾਊਗਾ, ਸੋਫਟ ਹੋ ਜਾਊਗਾ ਹੋਰ ਜ਼ਿਆਦਾ ਤੇ ਨਾਲੇ ਟੇਸਟ ਵਧੀਆ। ਕੋਈ ਮੱਖਣ ਯੂਜ਼ ਕਰਦੇ ਨੇ, ਤੁਹਾਡੀ ਚੁਆਇਸ ਹੈ, ਤੁਸੀਂ ਮੱਖਣ ਐਵੇਂ ਉੱਪਰ ਪਾਉਣਾ ਇਹਦੇ, ਤੇ ਘਿਓ ਵੀ ਆਪਾਂ ਐਵੇਂ ਵੀ ਪਾ ਸਕਦੇ ਹਾਂ, ਬਟ ਥੋੜ੍ਹਾ ਨਾ ਕਹਿੰਦੇ ਫਿਰ ਸਮੈਲ ਜਿਹੀ ਆਊਗੀ ਦੇਸੀ ਘਿਓ ਦੀ। ਸਮੈਲ ਤੇ ਚਲੋ ਵਧੀਆ ਹੀ ਹੁੰਦੀ ਹੈ, ਪਰ ਕੱਚਾਪਨ ਜਿਹਾ ਆਊਗਾ ਮੂੰਹ ਦੇ ਵਿੱਚ, ਤਾਂ ਕਰਕੇ ਫਿਰ ਅਸੀਂ ਗਰਮ ਕਰਕੇ ਦੇਸੀ ਘਿਓ ਦੇ ਵਿੱਚ ਹੁਣ ਇਹਨੂੰ ਆਪਾਂ ਫਰਾਈ ਕਰ ਲਾਂਗੇ ਦੁਬਾਰਾ ਤੇ ਵਧੀਆ ਸੋਫਟ ਬਣ ਜੂਗਾ, ਟੇਸਟ ਵੀ ਵਧੀਆ ਆਊਗਾ। ਸਰਦਾਰ ਜੀ ਨੇ ਵੀ ਪੂਰੀ ਮਿਹਨਤ ਕਰਵਾਈ ਹੈ ਲਾਸਟ 'ਚ, ਤੇ ਸਟਾਰਟਿੰਗ ਮੈਂ ਕੀਤੀ, ਐਂਡ ਇਹਨਾਂ ਨੇ ਕੀਤਾ। ਐਂਡ ਚਲੋ ਰਲ ਮਿਲ ਕੇ ਹੀ ਕੀਤਾ ਸਾਰਿਆਂ ਨੇ। ਤੇ ਸਾਡੇ ਬੱਚਿਆਂ ਨੂੰ ਬਸ ਇੱਕ ਵਾਰ ਚੀਜ਼ ਖਾਣੀ ਹੁੰਦੀ, ਦੁਬਾਰਾ ਉਹਨਾਂ ਨੇ ਮੂੰਹ ਨਹੀਂ ਲਾਉਣਾ ਹੁੰਦਾ। ਹੁਣ ਦੇਖੋ ਕਿ ਆ ਪਾਉਂਦੇ ਨੇ, ਖਾ ਕੇ ਉਹਨਾਂ ਨੂੰ ਕਿੱਦਾਂ ਦਾ ਲੱਗਦਾ। ਦੇਖੋ ਜੀ, ਫਾਈਨਲ ਹੋ ਗਿਆ ਤਿਆਰ ਤੇ ਕੱਢ ਦਿੱਤਾ ਸੀ ਕੜਾਹੀ ਦੇ ਵਿੱਚ। ਤੇ ਹੁਣ ਮੈਂ ਇਹਨੂੰ ਕਰਾਂਗੀ, ਇਹਦੀ ਲੁੱਕ ਤੁਹਾਨੂੰ ਦਿਖਾਵਾਂਗੀ ਫਾਈਨਲ ਲੁੱਕ, ਜਦੋਂ ਮੈਂ ਇਹਨੂੰ ਚੰਗੀ ਤਰ੍ਹਾਂ ਰਬੜੀ ਵਗੈਰਾ ਪਾ ਕੇ ਤਿਆਰ ਕਰ ਦਾਂਗੀ ਨਾ, ਤੇ ਲਾਸਟ 'ਚ ਤੁਹਾਨੂੰ ਦਿਖਾਵਾਂਗੀ। ਤੇ ਤੁਸੀਂ ਜ਼ਰੂਰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ ਤੇ ਨੈਕਸਟ ਵਲੋਗ ਆਪਾਂ ਕਿਸ ਚੀਜ਼ ਤੇ ਲੈ ਕੇ ਆਈਏ। ਵੈਸੇ ਮੈਂ ਸੋਚਿਆ ਕਿ ਪਿੰਨੀਆਂ ਤੇ ਲੈ ਕੇ ਆਵਾਂਗੀ, ਪਿੰਨੀਆਂ ਤੁਹਾਨੂੰ ਦੱਸਾਂਗੇ ਅਸੀਂ ਕਿਸ ਤਰੀਕੇ ਨਾਲ ਬਣਾਉਂਦੇ ਹਾਂ। ਅਸੀਂ ਜ਼ਿਆਦਾ ਕੁਛ ਨਹੀਂ ਮਤਲਬ ਯੂਜ਼ ਕਰਦੇ। ਦੇਖੋ ਮੈਂ ਇੱਧਰ ਹੁਣ ਮਤਲਬ ਤੇ ਘਿਓ ਗਰਮ ਕਰਕੇ ਪਰਾਤ ਨੂੰ ਲਾ ਲਿਆ ਸੀ ਥਾਲੀ ਨੂੰ, ਤੇ ਵੀ ਥੱਲੇ ਚਿਪਕੇ ਨਾ ਇਹ ਬਰਫੀ ਦੇ ਪੀਸ ਬਣਾਉਣ ਵਾਸਤੇ ਲਗਾ ਰਹੀ ਹਾਂ ਮੈਂ। ਤੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨੂੰ ਪਲੇਨ ਕਰ ਲੈਣਾ ਹੈ ਥਾਲੀ ਦੇ ਵਿੱਚ। ਥੱਲੇ ਘਿਓ ਜ਼ਰੂਰ ਲਾ ਲਿਓ ਤਾਂ ਕਿ ਚਿਪਕੇਗੀ ਨਾ। ਜ਼ਿਆਦਾ ਹੀ ਸੋਫਟ ਨਰਮ ਬਣਿਆ ਹੈ ਤੇ ਟੇਸਟ ਵੀ ਬਹੁਤ ਹੀ ਜ਼ਿਆਦਾ ਵਧੀਆ ਆ ਰਿਹਾ ਇਹਦਾ। ਖੋਇਆ ਪਾਉਣ ਦੇ ਕਰਕੇ, ਦੁੱਧ ਪਾਉਣ ਕਰਕੇ, ਸਾਰਾ ਸਮਾਨ ਪਾਇਆ ਵਿੱਚ ਤੇ ਵਧੀਆ ਤਰੀਕੇ ਨਾਲ ਬਣਾ ਦਿੱਤਾ ਹੈ ਜੀ। ਆਪਾਂ ਤੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ, ਹੁਣ ਦੇਖਣ ਵਾਲੇ ਤੇ ਖਾਣ ਵਾਲੇ ਭੈਣ ਭਰਾ ਦੱਸਣਗੇ ਕਿ ਕਿੱਦਾਂ ਦਾ ਬਣਿਆ ਸੀਗਾ।
ਤੇ ਇੱਧਰ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਕਰਕੇ ਉੱਪਰ ਤੁਹਾਨੂੰ ਦਿਖਾਵਾਂਗੇ, ਡਰਾਈ ਫਰੂਟਸ ਵਗੈਰਾ ਲਾ ਕੇ, ਰਬੜੀ ਲਗਾ ਕੇ ਤੇ ਫਾਈਨਲ ਲੁੱਕ ਦਿਖਾਵਾਂਗੇ ਤੁਹਾਨੂੰ। ਤੁਸੀਂ ਆਪਣੇ ਤਰੀਕੇ ਸ਼ੇਅਰ ਕਰਿਆ ਕਰੋ ਸਾਡੇ ਨਾਲ, ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ। ਤੇ ਇੱਧਰ ਬਹੁਤ ਹੀ ਵਧੀਆ ਤਰੀਕਾ ਨਾਲ ਮੈਂ ਥਾਲੀ ਵਿੱਚ ਪਾ ਦਿੱਤਾ ਸੀਗਾ। ਤੇ ਹੁਣ ਦੇਖੋ ਮੈਂ ਰਬੜੀ ਬਣ ਗਈ ਸੀ, ਦੇਖੋ ਕਿੰਨੀ ਸੰਘਣੀ ਬਣੀ ਹੈ ਰਬੜੀ। ਤੇ ਉੱਪਰ ਲਾ ਦੇਣੀ ਹੈ ਥਾਲੀ ਤੇ ਗਾਜਰ ਪਾਕ ਦੇ ਉੱਤੇ, ਤੇ ਵਿੱਚ ਲਾ ਕੇ ਆਪਾਂ ਤੇ ਉੱਪਰ ਫਿਰ ਲਗਾ ਦਾਂਗੇ ਬਦਾਮ ਵਗੈਰਾ। ਕਿੰਨੀ ਸੋਹਣੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਲਾਸਟ ਲੁੱਕ ਹੈ ਹੁਣ ਇਹਦੀ ਫਾਈਨਲ ਲੁੱਕ। ਤੇ ਇਹਨੂੰ ਆਪਾਂ ਫ੍ਰੀਜ਼ਰ 'ਚ ਲਗਾ ਦਾਂਗੇ ਤਾਂ ਕਿ ਜੰਮ ਜੇ। ਵੈਸੇ ਤੇ ਠੰਡ ਹੀ ਹੈ, ਜੰਮ ਜੇਗੀ, ਪਰ ਮੈਂ ਸੋਚਿਆ ਕਿ ਮੈਂ ਫ੍ਰੀਜ਼ਰ 'ਚ ਹੀ ਲਾਵਾਂ ਤਾਂ ਕਿ ਜੰਮ ਜੇ ਤੇ ਫਿਰ ਇਹਦੇ ਪੀਸ ਕੀਤੇ ਜਾਣ। ਜਿੰਨੀ ਇਹ ਸੋਫਟ ਹੈ ਨਾ, ਮੈਨੂੰ ਨਹੀਂ ਲੱਗਦਾ ਇਹਦੇ ਪੀਸ ਬਣਨਗੇ, ਅੱਧੀ ਖਾਣੀ ਪੈਣੀ ਹੈ। ਬਹੁਤ ਹੀ ਸੋਫਟ ਬਣਿਆ ਹੈ। ਤੇ ਪਰਾਤ ਦੇ ਥੱਲੇ ਵੀ ਮੈਂ ਘਿਓ ਲਾ ਲਿਆ ਸੀ ਤਾਂ ਕਿ ਚਿੰਬੜੇ ਨਾ ਨਾਲ। ਫਿਰ ਆਪਾਂ ਸਗਲੇ ਵਗੈਰਾ 'ਚ ਪਾ ਲਾਂਗੇ, ਬੱਚੇ ਚਮਚਿਆਂ ਕੌਲੀਆਂ 'ਚ ਪਾ ਕੇ ਖਾ ਲਿਆ ਕਰਨਗੇ। ਤੇ ਰਬੜੀ ਬਹੁਤ ਵਧੀਆ ਬਣੀ, ਮੈਨੂੰ ਲੱਗਦਾ ਨਹੀਂ ਸੀ ਕਿ ਵਧੀਆ ਬਣ ਜੂਗੀ, ਤੇ ਸੰਘਣੇ ਤਰੀਕੇ ਨਾਲ ਬਣਾ ਲਿੱਤੀ ਆਪਾਂ। ਤੁਹਾਡੇ ਕੋਲ ਨਾ ਵੀ ਖੋਇਆ ਹੋਵੇ ਨਾ, ਜਿੱਦਾਂ ਮੈਂ ਵਿੱਚ ਇਹਦੇ ਬਰਫੀ ਦੇ ਪੀਸ ਪਾਏ ਨੇ ਤੇ ਸੰਘਣੀ, ਤੁਸੀਂ ਮਿਲਕ ਪਾਊਡਰ ਜਿਹੜਾ ਹੁੰਦਾ ਨਾ, ਦੁੱਧ, ਸੁੱਕਾ ਦੁੱਧ ਦਾ ਵੀ ਬਣਾ ਸਕਦੇ ਹੋ ਰਬੜੀ। ਉਹਨੂੰ ਕਾੜ ਕੇ ਦੁੱਧ ਦੇ ਵਿੱਚ, ਮਤਲਬ ਦੁੱਧ ਥੋੜ੍ਹਾ ਲੈ ਲਓ ਤੇ ਉਹ ਵੀ ਥੋੜ੍ਹਾ ਲੈ ਲਓ ਤੇ ਉਹਨੂੰ ਬਰਾਬਰ ਦਾ ਲੈ ਕੇ ਉਹਨਾਂ ਨੂੰ ਕਾੜ ਲਓ, ਰਬੜੀ ਬਣਾ ਲਓ। ਤੇ ਹੁਣ ਮੈਂ ਇਹਦੇ ਉੱਪਰ ਲਾਉਣ ਲੱਗ ਗਈ ਸੀ ਮਗਜ ਸਜਾਵਟ ਵਾਸਤੇ। ਤੁਸੀਂ ਦੱਸਿਓ ਫਾਈਨਲ ਲੁੱਕ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਮੈਂ ਵਧੀਆ ਕੀਤਾ ਇਹ ਥਾਲੀ ਦੇ ਵਿੱਚ ਲਾ ਕੇ ਇਹਨੂੰ ਤਾਂ ਕਿ ਪੀਸ ਬਣ ਜਾਣ। ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਸਾਰੇ ਭੈਣ ਭਰਾ। ਥੋੜ੍ਹੀ ਜਿਹੀ ਲੌਂਗ ਬਣ ਗਈ ਹੈ ਵੀਡੀਓ, ਕਿਉਂਕਿ ਤੁਹਾਨੂੰ ਦੱਸਣਾ ਵੀ ਸੀਗਾ ਤਰੀਕਾ ਕਿ ਇਸ ਤਰੀਕੇ ਨਾਲ ਲਾਸਟ ਤੱਕ ਆਪਾਂ ਕਿੱਦਾਂ ਬਣਾਇਆ ਹੈ ਤੇ ਕੀ ਕੀ ਆਪਾਂ ਯੂਜ਼ ਕੀਤਾ ਹੈ ਨਾ, ਸਭ ਕੁਛ ਹੀ ਦੱਸਣਾ ਸੀਗਾ, ਇਸ ਕਰਕੇ ਥੋੜ੍ਹੀ ਜਿਹੀ ਲੌਂਗ ਬਣ ਗਈ ਹੈ। ਪਲੀਜ਼ ਸਾਰੇ ਭੈਣ ਭਰਾ ਜ਼ਰੂਰ ਵਾਚ ਕਰਿਓ ਤੇ ਜ਼ਰੂਰ ਦੇਖਿਓ ਤੇ ਆਪਣੇ ਐਡਵਾਈਸ ਦਿਓ ਤੁਸੀਂ ਆਪਣੀਆਂ ਵੀ ਕਿ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ ਤੇ ਮੇਰਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ। ਨੈਕਸਟ ਵਲੋਗ ਆਪਾਂ ਕਿਹੜਾ ਲੈ ਕੇ ਆਈਏ, ਉਹ ਵੀ ਤੁਸੀਂ ਜ਼ਰੂਰ ਦੱਸਿਓ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਲੱਗਣਾ ਹੈ ਤੇ ਸਾਰਿਆਂ ਨੇ ਇੱਕ ਦੂਜੇ ਦੀ ਸਪੋਰਟ ਨਾਲ ਹੀ ਅੱਗੇ ਵਧਣਾ ਜੀ। ਇਹ ਵਲੋਗ ਆਪਾਂ ਬਣਾਇਆ ਸੀ ਚਾਰ ਬਾਰਾਂ ਨੂੰ ਤੇ ਸੋਰੀ ਮੈਂ ਅਪਲੋਡ ਅੱਜ ਕਰ ਰਹੀ ਹਾਂ। ਤੇ thank you ਜੀ ਸਾਰਿਆਂ ਦਾ। ਤੁਸੀਂ ਸਾਰੇ ਜਣੇ ਮੇਰਾ ਵਲੋਗ ਵਾਚ ਕਰਿਓ, ਵੀਡੀਓ ਵਾਚ ਫੁੱਲ ਕਰਿਆ ਕਰੋ, ਫੁੱਲ ਵਾਚ ਕਰਿਆ ਹੀ ਤੁਹਾਡੀ ਸਪੋਰਟ ਪਿਆਰ ਅੱਗੇ ਨਾਲ ਅੱਗੇ ਵਧਾਂਗੇ ਅਸੀਂ। ਤੇ ਇੱਕ ਦੂਜੇ ਦਾ ਸਾਥ ਦਿਆ ਕਰੋ ਜੀ ਸਾਰੇ ਜਣੇ ਅੱਗੇ ਤੋਂ ਅੱਗੇ ਵਧਣ ਵਾਸਤੇ। ਤੇ ਅੱਜ ਦਾ ਮੇਰਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਜੀ। ਤੇ ਫਾਈਨਲ ਲੁੱਕ ਹੋ ਗਈ ਹੈ ਤਿਆਰ, ਦੇਖੋ ਆਪਣੀ।
ਗਾਜਰ ਦੇ ਹਲਵੇ ਦੀ ਬਰਫੀ ਇੱਧਰ ਤਿਆਰ ਕੀਤੀ ਗਈ ਹੈ ਤੇ ਇੱਧਰ ਹੈ ਜੀ ਪਰਾਤ ਦੇ ਵਿੱਚ ਗਾਜਰ ਦਾ ਹਲਵਾ, ਜੋ ਕਿ ਬਹੁਤ ਹੀ ਮਿਹਨਤ ਨਾਲ ਅਸੀਂ ਸਾਰਿਆਂ ਫੈਮਿਲੀ ਨੇ ਰਲ ਮਿਲ ਕੇ ਬਣਾਇਆ ਹੈ ਤੇ ਬਹੁਤ ਹੀ ਟੇਸਟੀ ਬਣਿਆ ਹੈ ਤੇ ਸਾਰਾ ਪਰਿਵਾਰ ਰਲ ਕੇ ਖਾਵਾਂਗੇ। ਤੁਸੀਂ ਵੀ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਅੱਗੇ ਤੋਂ ਆਪਾਂ ਨੈਕਸਟ ਵਲੋਗ ਤੁਹਾਡੇ ਲੈ ਕੇ ਆਵਾਂਗੇ, ਉਹਦੇ 'ਚ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ। Thank you ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਅੱਗੇ ਵੀ ਇੱਦਾਂ ਹੀ ਪਿਆਰ ਦਿੰਦੇ ਰਹੋ, ਇੱਦਾਂ ਹੀ ਬਣੇ ਰਿਹਾ ਕਰਿਓ। Thank you so ਮੱਚ ਸਾਰਿਆਂ ਦਾ। ਬਾਏ ਬਾਏ ਜੀ।